ਜੀ ਮਾਨ ਜੀ ਅ ਤੁਹਾਨੂੰ ਮੇਰਾ ਜੋ ਦੁਬਾਰਾ ਬੁਲਾਣ ਦਾ ਜੀ ਇਹ ਪਰਪਸ ਹੈ ਕਿ ਮੈਂ ਤੁਹਾਨੂੰ ਹੁਣ ਤੱਕ ਦਾ ਜਿਹੜਾ ਪਿੰਡ ਡਾਂਸਿੰਗ ਵਾਲਾ ਜਿਹੜਾ 9 ਔਰ 10 ਤਰੀਕ ਦੇ ਦਰਮਿਆਨੀ ਰਾਤ ਨੂੰ ਵੜਾਈ ਸ਼ੈਮਫੁਲ ਇਨਸੀਡੈਂਟ ਜਿਹੜਾ ਹੋਇਆ ਸੀ ਜਦ ਵਿੱਚ ਇੱਕ ਰਮਿੰਦਰ ਸਿੰਘ ਔਰ ਉਹਦੇ ਸਾਥੀਆਂ ਵੱਲੋਂ ਜਸਪ੍ਰੀਤ ਜਸਪ੍ਰੀਤ ਸਿੰਘ اور ਉਹਨਾਂ ਦੇ ਨਾਲ ਦੇ ਸਤਕਰਾਂ ਚ ਅੱਗ ਲਾਈ ਗਈ ਸੀ ਜਿਹੜੀ ਉਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀ ਜੇਦੀ ਖਬਰ ਚੱਲੀ ਸੀ ਵੀ ਨਸ਼ਾ ਰੋਕਣ ਤੋਂ ਲੈ ਕੇ ਸਾਰਾ ਕੁਝ ਇਨਸੀਡੈਂਟ ਹੋਇਆ ਉਸ ਕੇਸ 'ਚ ਅਸੀਂ ਐਫ ਆਈ ਆਰ ਨੰਬਰ 3 ਡੇਟਿਡ 10 ਜਨਵਰੀ ਅੰਡਰ ਸੈਕਸ਼ਨ 326 ਜੀ ਜਿਹੜਾ ਕਿਸੇ ਘਰ ਨੂੰ ਅੱਗ ਲਾਓ ਜੇਦੀ ਸਜ਼ਾ 10 ਸਾਲ ਹੁੰਦੀ ਹੈ ਉਹਦੇ ਤਹਿਤ ਦਰਜ ਕੀਤਾ ਸੀ ਅਲੋਂਗ ਵਿਦ 115 2 ਜਿਹੜਾ ਹਰਟ ਕੇਸਿਸ 'ਚ ਲੱਗਦਾ 324 ਸਬਸੈਕਸ਼ਨ 4 ਜਿਹੜਾ ਨੁਕਸਾਨ ਦੇਣ ਦਾ ਹੁੰਦਾ 427 ਦਾ ਇਕੁਇਲੈਂਟ 190 ਔਰ 191 3 ਜਿਹੜੇ ਪੁਰਾਣੇ 148 149 ਆਈਪੀਸੀ ਦੇ ਇਕੁਇਲੈਂਟ ਹੁੰਦੇ ਉਸ ਤੋਂ ਬਾਅਦ ਦੁਨਾਨੇ ਤਫਤੀਸ਼ 307 ਦਾ ਵਾਧਾ ਕੀਤਾ ਗਿਆ ਔਰ ਘਰ ਚ ਜਿਹੜੇ ਵੜ ਕੇ ਅਟੈਕ ਕਰਨਾ ਜਾਂ ਚੋਰੀ ਚਕਾਰੇ ਕਰਨਾ ਉਹ ਵਾਲੇ ਸੈਕਸ਼ਨਸ ਨੂੰ ਵੀ ਇਧਰਾਂ ਨੇ ਤਫ਼ਤੀਸ਼ ਐਡ ਕਰ ਦਿੱਤਾ ਗਿਆ ਸੀਗਾ ਇਨੀਸ਼ੀਅਲੀ ਇਹਦੇ ਜਸਪ੍ਰੀਤ ਦੇ ਬਿਆਨ ਤੇ ਰਮਿੰਦਰ ਸਿੰਘ ਔਰ ਪੰਜ 6 ਬਾਈ ਨੇਮ ਔਰ ਇਹਨਾਂ ਨੇ 20 ਤੋਂ 25 ਅਨਨੋਨ ਤੇ ਐਫ ਆਈ ਆਰ ਦਰਜ ਕਰਾਇਆ ਸੀਗਾ ਇਹਦੇ ਚ ਡੇ 1 ਤੋਂ ਹੀ ਮੈਂ ਸੀਆਈਏ ਦੀ ਵੀ ਟੀਮਸ ਲਾ ਦਿੱਤੀਆਂ ਸੀ ਔਰ ਰੇਡ ਕਰਦੇ ਹੋਏ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਐ ਉਹਨਾਂ ਨੂੰ ਗ੍ਰਫਤਾਰ ਕਰ ਚੁੱਕੇ ਅਸੀਂ ਜਿਹਦੇ ਚ ਜਿਹੜਾ ਮੇਨ ਦੋਸ਼ੀ ਹੈ ਰਮਿੰਦਰ ਸਿੰਘ ਉਹਦੀ ਗ੍ਰਫਤਾਰੀ ਹੋ ਚੁੱਕੀ ਹੈ ਇਸ ਦੇ ਨਾਲ ਨਾਲ ਹੁਣ ਤੱਕ ਅਸੀਂ ਇਸ ਕੇਸ ਚ ਇੱਕ ਆਲਟੋ ਕਾਰ ਜਿਹੜੀ ਰਮਿੰਦਰ ਸਿੰਘ ਮੁਖ ਦੋਸ਼ੀ ਦੀ ਹੈ ਜਿਹਦੇ ਵਿੱਚੋਂ ਸਾਨੂੰ ਜਿਹੜੀ ਪਲਾਸਟਿਕ ਦੀ ਕੇਨੀ ਜਿਹਦੇ ਵਿੱਚ ਇਹਨਾਂ ਨੇ ਜਿਹੜਾ ਪੈਟਰੋਲ ਯੂਜ਼ ਕੀਤਾ ਸੀਗਾ ਉਹ ਵਰਤਿਆ ਗਿਆ ਸੀ ਉਹ ਬਰਾਮਦ ਕਰਾ ਲਿਆ ਇੱਕ ਦੋ ਤਲਵਾਰਾਂ ਔਰ ਪੰਛੇ ਡਾਂਗਾ ਲੋਹੇ ਦਾ ਰੌਡ ਪਲਾਸਟਿਕ ਪਾਈਪ ਜਿਹੜੇ ਵਕਫ ਵਕ ਖਤਿਆਰ ਇਹਨਾਂ ਨੇ ਯੂਜ਼ ਕੀਤੇ ਸੀ ਇਹ ਸਾਰਾ ਦੰਗਾ ਫੈਲਾਣ ਲਈ ਔਰ ਪੈਟਰੋਲ ਬੋਮ वगੈਰਾ ਸੁੱਟਣ ਲਈ ਉਹਨਾਂ ਸਾਰਿਆਂ ਦੀ ਹੁਣ ਤੱਕ ਰਿਕਵਰੀ ਹੋ ਗਈ ਹੈ ਔਰ ਜਿਹੜੇ ਮੁੱਖ ਦੋਸ਼ੀ ਫੜੇ ਗਏ ਹੈ ਉਹਨਾਂ ਦੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਹੋਰ ਆਈਡੈਂਟੀਫਾਈ ਹੋ ਗਏ ਸੱਤ ਅੱਠ ਜਿਹੜੇ ਦੋਸ਼ੀ ਜਿਨ੍ਹਾਂ ਨੂੰ ਅਸੀਂ ਕੰਟੀਨਿਊਸਲੀ ਅਰੈਸਟ ਕਰਨ ਲਈ ਰੇਡਸ ਕਰ ਰਹੇ ਹਾਂ ਔਰ ਉਹਦੇ ਚ ਸਾਨੂੰ ਇੱਕ ਹੈਪੀ ਹੁਣ ਤੱਕ ਫਿਗਰ ਆਊਟ ਹੋਇਆ ਜੋ ਇਹਦਾ ਰਮਿੰਦਰ ਨੇ ਜਿਹਨੂੰ ਬਾਹਰੋਂ ਬੁਲਾ ਕੇ ਉਸ ਦੇ ਨਾਲ ਦੇ ਬੰਦੇ ਬੁਲਾਈ ਸੀ ਇਹ ਸਾਰਾ ਜਿਹੜੀ ਇਹਨਾਂ ਨੇ ਅਗਜ ਨਹੀਂ ਕੀਤੇ ਉਹਦੇ ਚ ਔਰ ਮੈਂ ਦੱਸਣਾ ਚਾਹਾਂਗੀ ਕਿ ਜਿਹੜੇ 10 ਦੋਸ਼ੀ ਹੁਣ ਤੱਕ ਅਸੀਂ ਫੜੇ ਇਹਨਾਂ ਚੋਂ 5 ਦੇ ਉੱਤੇ ਆਲਰੇਡੀ ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਰਮਿੰਦਰ ਹੋਰੇ ਦੇ ਨਾਲ ਦੇ 4 ਹੋਰ ਜਿਹਦੇ ਜਿਹੜੇ ਜ਼ਿਆਦਾਤਰ ਇਹਨਾਂ ਤੇ ਚੋਰੀ ਚਿਕਾਰੀ ਦੇ ਕੇਸਸ ਹਨ ਔਰ ਇਹਨਾਂ ਚੋਂ ਪੰਜ ਮੁੰਡੇ ਇਦਾਂ ਦੇ ਜਿਨ੍ਹਾਂ ਦਾ ਪਹਿਲਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਜਿਨ੍ਹਾਂ ਦੀ ਮੈਂ ਆਪ ਵੀ ਕੁਝ-ਕਿਛ ਕਰਕੇ ਆਈ ਸੀ ਸੀਆਈਏ ਜਿੱਦੋਂ ਚ ਪਤਾ ਲੱਗਿਆ ਕਿ ਬੇਸਿਕਲੀ ਨੇ ਰਮਿੰਦਰ ਨੇ ਹੀ ਉਹਨਾਂ ਨੂੰ ਬੁਲਾ ਕੇ ਮੌਕੇ ਤੇ ਇਹ ਸਾਰੇ ਵਕੂਏ ਨੂੰ ਅੰਜਾਮ ਦਿੱਤਾ ਸੀ ਸੋ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦੀ ਆ ਕਿ ਸਾਡੀ ਬਠਿੰਡਾ ਪੁਲਿਸ ਇਸ ਕੰਮ 'ਚ ਬਹੁਤ ਹੀ ਪ੍ਰੋਫੈਸ਼ਨਲੀ ਲੱਗੀ ਹੋਈ ਹੈ ਵੀ ਆਰ ਵੈਰੀ ਸੈਂਸਿਟਿਵ ਟੂ ਦਾ ਫੈਕਟ ਕਿ ਜਿਹੜਾ ਇਹ ਵਕੂਆ ਹੋਇਆ ਬਹੁਤ ਹੀ ਸ਼ਰਮ ਸ਼ਰਮਨਾਕ ਹੈ ਔਰ ਡੀਸੀ ਸਾਹਿਬ ਨੇ ਹੀ ਫਾਲੋ ਅਪ ਕਰਕੇ ਸੀਐਮ ਸਾਹਿਬ ਤੋਂ ਵੀ ਇਹਨਾਂ ਜਿਹੜੇ ਅਟਕਰ ਹੈ ਉਹਨਾਂ ਨੂੰ 50 50000 ਪਰ ਫੈਮਲੀ ਸੀਐਮ ਸਾਹਿਬ ਤੋਂ ਸੈਂਕਸ਼ਨ ਕਰਾਤਾ ਹੈ ਜੋ ਥੋੜਾ ਬਹੁਤ ਉਹਨਾਂ ਨੂੰ ਮੋਨਿਟਰੀ ਹੈਲਪ ਹੋ ਸਕਦੀ ਹੈ ਔਰ ਨਾਲ ਨਾਲ ਇਹਨਾਂ ਨੇ ਐਸਡੀਐਮ ਸਾਹਿਬ ਨੇ ਵੀ ਜਾ ਕੇ ਏਡੀਸੀ ਮੈਡਮ ਨੇ ਵੀ ਉੱਥੇ ਕਾਫੀ ਹੈਲਪ ਕਰਨ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ ਬਟ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹਾਂਗੀ ਕਿ ਜਿਹੜੀ ਕੁਝ ਕੁਛ ਜੇ ਦੀ ਮਿਸ ਕਮਿਊਨੀਕੇਸ਼ਨ ਵੀ ਫੈਲ ਰਹੀ ਉਹਦੇ ਤੇ ਨਾ ਯਕੀਨ ਕੀਤਾ ਜਾਵੇ ਅਸੀਂ ਕੰਟੀਨਿਊਸਲੀ ਕੋਸ਼ਿਸ਼ ਕਰ ਰਹੀਏ ਕਿ ਜਿਹੜੇ ਰਹਿੰਦੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਫੜ ਲਈਏ ਔਰ ਇਨਸ਼ੋਰ ਕਰੀਏ ਕਿ ਇਸ ਕੇਸ ਚ ਬਿਲਕੁਲ ਸਟ੍ਰਿਕਟਲੀ ਜੋ ਅਸੀਂ ਸੈਕਸ਼ਨਸ ਲਾਏ ਆ ਉਹਦੇ ਉਹਦੇ ਹੀ ਬਿਹਾਫ ਤੇ ਪ੍ਰੋਪਰ ਕਨਵਿਕਸ਼ਨ ਹੋਏ ਔਰ ਇਸ ਤਰ੍ਹਾਂ ਦੇ ਕਿਗਜ਼ੈਂਪਲ ਸਟੋਏ ਕਿ ਇਸ ਤਰ੍ਹਾਂ ਦੇ ਜਿਹੜੇ ਬਹੁਤ ਹੀ ਸ਼ਰਮਨਾਕ ਔਰ ਟਟਿਆ ਇਨਸੀਡੈਂਟ ਕੀਤਾ ਗਿਆ ਇਹ ਦੁਬਾਰਾ ਨਾ ਰਿਪੀਟ ਹੋਏ ਨਸ਼ੇ ਨੂੰ ਲੈ ਕੇ ਕਹਿ ਰਹੇ ਜੀ ਜਿਹੜੀ ਸਾਰੀ ਘਟਨਾ ਵਾਪਰੀ। ਦੇਖੋ ਜੀ ਮੈਂ ਵੀ ਮੌਕੇ ਤੇ ਗਈ ਸੀਗੀ। ਦੈਟ ਟਾਈਮ ਮੈਨੂੰ ਕਾਫੀ ਵਾਇਰਲ ਸੀ ਮੈਂ ਨਹੀਂ ਜਾ ਪਾਈ ਪਰ ਬਾਅਦ ਚ ਜੋ ਤੋਂ ਮੈਂ ਗਈਆਂ ਮੈਨੂੰ ਇੰਡੀਪੈਂਡੈਂਟਲੀ ਪਿੰਡ ਵਾਸੀਆਂ ਤੋਂ ਵੀ ਮੈਂ ਗੱਲ ਕੀਤੀ ਉਹਨਾਂ ਨੂੰ ਵੀ ਬੜਾ ਇਸ ਗੱਲ ਦੀ ਨਮੋਸ਼ੀ ਹੈ ਕਿ ਸਾਡੇ ਪਿੰਡ ਬਾਰੇ ਇਸ ਤਰ੍ਹਾਂ ਦੀ ਗੱਲ ਬਹੁਤ ਜ਼ਿਆਦਾ ਫੈਲ ਗਈ ਹੈ। ਇਹਦਾ ਰਮਿੰਦਰ ਔਰ ਇਹਦੇ ਇੱਕ ਦੋਸ਼ੀ ਤੇ ਜੈਤੋ ਫਰੀਦਕੋਟ ਚ ਇੱਕ ਪਰਚਾ ਦਰਜ ਹੈ ਐਨਡੀਪੀਐਸ ਔਰ ਆਰਮਜ਼ ਐਕਟ ਦਾ ਦੋਨਾਂ ਦਾ ਪਰ ਇਹਨਾਂ ਦਾ ਐਸਰ ਸਾਨੂੰ ਕੋਈ ਕ੍ਰਿਮੀਨਲ ਰਿਕਾਰਡ ਨਸ਼ੇ ਬਾਰੇ ਨਹੀਂ ਪਤਾ ਲੱਗਿਆ ਔਰ ਮੈਂ ਲੋਕਾਂ ਨੂੰ ਪਹਿਲਾਂ ਕੋਈ ਰਿਪੋਰਟਿੰਗ ਹੋਈ ਹੋਏ ਤਾਂ ਉਹਨਾਂ ਨੇ ਇਸ ਗੱਲ ਨੂੰ ਇਨਕਾਰਿਆ ਬਟ ਸਟਿਲ ਜੇ ਇਸ ਤਰ੍ਹਾਂ ਦੀ ਖਬਰ ਫੈਲੀ ਹੈ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਕਾਸੋ ਵਗੈਰਾ ਵੀ ਕਰਦੇ ਰਹੀਏ ਔਰ ਸੋ ਦੈਟ ਇਸ ਤਰ੍ਹਾਂ ਦਾ ਇਨਸੀਡੈਂਟ ਰਿਪੀਟ ਨਾ ਹੋਵੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਪ੍ਰੋਫੈਮ ਬੰਬ ਬਣਾ ਕੇ ਸੁੱਟੇ ਗਏ ਉਹ ਤਾਂ ਜੀ ਫੈਕਟ ਹੈ ਉਹਨੂੰ ਮੈਂ ਡਿਨਾਈ ਨਹੀਂ ਕਰ ਰਹੀ ਇਨ ਫੈਕਟ ਇਹਨਾਂ ਨੇ ਸਭ ਤੋਂ ਪਹਿਲਾਂ ਜਿਸ ਕਰ ਚ ਇਹ પેટ્રોલ ਬੰਬ ਸੁੱਟੇ ਹੈ ਪਹਿਲਾਂ ਉਹਨਾਂ ਨੇ ਕੱਚ ਦੀ ਬੋਟਲਸ ਜਿਹੜੀ ਸਾਡੀ ਤਫਤੀਸ਼ ਚ ਉਹਨਾਂ ਦੀ ਪੁਛਗਿਰਿਛ ਚ ਪਤਾ ਲੱਗਿਆ ਪਹਿਲੇ ਘਰ ਚ ਇਹਨਾਂ ਨੇ ਉਪਰ ਬੋਟਲਸ ਬਣਾਉਣਾ ਕੇ ਸੁੱਟੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਕੈਨੀਚ ਲੈ ਕੇ ਆਏ ਸੀ ਇਹ પેટ્રોલ ਉਹਨੂੰ ਹੀ ਸੁੱਟ ਕੇ ਬੁਰੀ ਤਰ੍ਹਾਂ ਲੋਕਾਂ ਦੇ ਕਰਾਚੇ ਕਿਸੇ ਦੇ ਸੰਦੂਕ ਤੇ ਕਿਸੇ ਦੀ ਅਲਮਾਰੀ ਤੇ ਅੱਗ ਲਾਈ ਮੈਡਮ ਮੈਨ ਕਾਰਨ ਕੀ ਸੀਗਾ ਇਹ ਲੜਾਈ ਦਾ ਦੇਖੋ ਜੀ ਜੋ ਮੈਨੂੰ ਹੁਣ ਤੱਕ ਵੀ ਪੁੱਛ ਕੇ ਮੌਕੇ ਤੇ ਜਾ ਕੇ ਇਹ ਦੋਸ਼ੀਆਂ ਨੂੰ ਫੜ ਕੇ ਪਤਾ ਲੱਗਿਆ ਕਿ ਇਹਨਾਂ ਦੀ ਦੋ ਤਿੰਨ ਦਿਨਾਂ ਚ ਹੀ ਅਸਲ ਬਾਜ਼ੀ ਚੱਲ ਰਹੀ ਸੀ ਜਿਹੜਾ ਇਹ ਰਮਿੰਦਰ ਹੈ ਪਿਛਲੇ ਸਾਲ ਇਹਨੂੰ ਵੀ ਅਟਾਕ ਕੀਤਾ ਗਿਆ ਸੀ ਜੋ ਰਿਕਾਰਡ ਤੇ ਪਤਾ ਲੱਗਿਆ ਕਿ ਇਹਦੇ ਸਿਰ ਤੇ ਵੀ ਕੱਟ ਲੱਗੇ ਹੋਏ ਨੂੰ ਅਦਮਰਾ ਟਾਈਪ ਹੀ ਛੱਡਤਾ ਸੀਗਾ ਤੇ ਇਸ ਤਨਾ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀਗੀ ਪਹਿਲਾਂ ਜਿਹੜਾ ਰਮਿੰਦਰ ਹੈ ਉਹਦੇ ਘਰ ਨੂੰ ਵੀ ਕਾਫੀ ਅਟੈਕ ਕੀਤਾ ਗਿਆ ਉਹਦੇ ਗੇਟ ਤੇ ਵੀ ਕਾਫੀ ਜ਼ਿਆਦਾ ਤੁਸੀਂ ਵੀ ਦੇਖੇ ਹੋਣਾ ਹੈ ਗੇਟ ਨੂੰ ਵੀ ਤਲਵਾਰਾਂ ਨਾਲ ਭੰਨਿਆ ਸੀ ਤੇ ਅੰਦਰ ਬਾਥਰੂਮ ਵਗੈਰਾ ਇਹਨਾਂ ਦੇ ਘਰਾਂ ਦੇ ਜਿਹੜੇ ਬਾਹਰਲੇ ਪੋਰਸ਼ਨ ਹੁੰਦੇ ਸਾਰੇ ਟੁੱਟੇ ਹੋਏ ਸੀ ਉਸ ਤੋਂ ਬਾਅਦ ਐਸ ਪਰ 올 ਥੀਸ ਅਕਿਊਜ਼ ਇਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਚੈਲੰਜ ਟਾਈਪ ਕੀਤਾ ਉਸ ਤੋਂ ਬਾਅਦ ਰਮਿੰਦਰ ਨੇ ਆਪਣੇ ਹੈਪੀ ਔਰ ਦੇ ਮੁੰਡੇ ਹੁਣ ਤੱਕ ਅਸੀਂ ਫੜੇ ਇਹਨਾਂ ਨੂੰ ਬੁਲਾ ਕੇ ਸਾਰਾ ਪਲੈਨਿੰਗ ਕੀਤੀ ਅਗਲਾ ਵੀ ਕਰਦੇ ਹਮਲਾਵਾ ਸੀ ਉਹਨੇ ਪੁਲਿਸ ਕੰਪਲੀਟ ਕਿਉਂ ਇਹ ਤਾਂ ਜੀ ਇਹ ਹੀ ਗਲਤ ਤਫਤੀਸ਼ ਦਾ 파ਟਾ ਇਨਫੈਕਟ ਮੈਂ ਲੋਕਲ ਪਿੰਡ ਵਾਸੀਆਂ ਨੂੰ ਵੀ ਪੁੱਛਿਆ ਸੀਗਾ ਵੀ ਜੇ ਤਿੰਨ ਦਿਨਾਂ ਤੋਂ ਇਸ ਤਰ੍ਹਾਂ ਦੀ ਇਹਨਾਂ ਦੀ ਆਪਸ ਵਿੱਚ ਮੁੰਡਿਆਂ ਦੀ ਕੈਬਲਬਾਜ਼ੀ ਚੱਲ ਰਹੀ ਸੀਗੇ ਤਾਂ ਕਿਸੇ ਨੂੰ ਰਿਪੋਰਟ ਕਰਨਾ ਚਾਹੀਦਾ ਸੀ ਬਟ ਚਲੋ ਜੋ ਇਨਸੀਡੈਂਟ ਹੋ ਗਿਆ ਅੱਗੇ ਲਈ ਸਾਡੇ ਲਈ ਵੀ ਲੈਸਨਸ ਹੈ ਮੈਂ ਕਨਸਰਨਡ ਡੀਐਸਪੀ ਸਰਕਲ ਔਰ ਐਸਐਚਓ ਨੂੰ ਵੀ ਵਾਰਨ ਕੀਤਾ ਕਿ ਇਸ ਤਰ੍ਹਾਂ ਦੇ ਇਨਸੀਡੈਂਟਸ 윌 ਨਾਟ ਬੀ ਟੋਲਰੇਟਿਡ ਪਰਿਵਾਰ ਕਹਿੰਦਾ ਵੀ ਅਸੀਂ ਵੀ ਜੇ ਮੈਂ ਸ਼ਿਕਾਇਤ ਕੀਤੀ ਲੇਕਿਨ ਕੋਈ ਕਾਰਵਾਈ ਨਹੀਂ ਕੀਤੀ ਦੇਖੋ ਜੀ ਆਫੀਸ਼ੀਅਲੀ ਤਾਂ ਸਾਡੇ ਕੋਲ ਨਹੀਂ ਰਿਪੋਰਟ ਆਈ ਹੈ ਨਹੀਂ ਤਾਂ ਮੈਂ ਹੁਣ ਤੱਕ ਐਸਐਚਓ ਤੇ ਐਕਸ਼ਨ ਲੈ ਲਾਣਾ ਸੀ ਔਰ ਇਨਾਂ ਚੋ ਜਿਹੜੇ ਦੋਸ਼ੀ ਫੜੇ ਆਲਦੋ ਸੀਆਈਏ ਦਾ ਮੇਜਰ ਰੋਲ ਹੈ ਬਟ ਇਹਦੇ ਚ ਐਸਐਚਓ ਨੇ ਵੀ ਆਪ ਇਨੀਸ਼ੀਏਟਿਵ ਲੈ ਕੇ ਇਹ ਬੰਦੇ ਫੜੇ ਜਿਹੜੇ ਸ਼ੁਰੂ ਵਿੱਚ ਜਿਹੜਾ ਬਿਆਨ ਆਇਆ ਗੁਰਵਾਰ ਦੇ ਉਹ ਕਹਿੰਦੇ ਵੀ ਅਸੀਂ ਇਸ ਸਿਚੂਏਸ਼ਨ ਬਹੁਤ ਫੋਨ ਕੀਤੇ ਆਇਆ ਕੋਈ ਨਹੀਂ ਆਇਆ ਅਸਲੀ ਗੱਲ ਨਹੀਂ ਸੁਣੀ ਕਹਿੰਦੇ ਮੈਂ ਤਾਂ ਜਦੋਂ ਗਈਆਂ ਜੀ ਮੈਨੂੰ ਤਾਂ ਉਹਨਾਂ ਨਹੀਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਟਸਲਬਾਜ਼ੀ ਚੱਲ ਰਹੀ ਸੀ ਥੋੜਾ ਸਰਪੰਚ ਤੇ ਵੀ ਅਲੀਗੇਸ਼ਨ ਆ ਰਹੇ ਸੀ ਸਰਪੰਚ ਤਾਂ ਮੌਕੇ ਤੇ ਉਹਨੂੰ ਨਹੀਂ ਮਿਲਿਆ ਉਹਦਾ ਸ਼ਾਇਦ ਮੁੰਡਾ ਸੀਗਾ ਉਹਨਾਂ ਨੇ ਹੀ ਕਿਹਾ ਕਿ ਸਰਪੰਚ ਨੂੰ ਵੀ ਇਹਨਾਂ ਨੇ ਕਾਫੀ ਪੁੱਠਾ ਸਿੱਧਾ ਕਿਹਾ ਜਿਹੜੇ ਮੁੰਡੇ ਆਪਸ ਵਿੱਚ ਲੜ ਰਹੇ ਸੀਗੇ ਕੁਝ ਐਸ ਪਰ ਹੁਣ ਤੱਕ ਤਫਤੀਸ਼ ਤੇ ਤਾਂ ਨਹੀਂ ਆਈ ਬਟ ਐਸ ਅ ਕਮਿਊਨਿਟੀ ਹੈਡ ਜੇ ਸਰਪੰਚ ਦਾ ਫਰਜ਼ ਤਾਂ ਬਣਦਾ ਹੀ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਮੈਟਰਸ ਇੰਨੇ ਐਸਕੇਲੇਟ ਹੋ ਰਹੇ ਹੈ ਤਾਂ ਜ਼ਰੂਰ ਪ੍ਰਸ਼ਾਸਨ ਦੇ ਧਿਆਨ ਚ ਲੈ ਕੇ ਆਓ ਕਿਉਂਕਿ ਇਸ ਤਰ੍ਹਾਂ ਦਾ ਇਨਸੀਡੈਂਟ ਮੈਂ ਵੀ ਕਦੇ ਨਹੀਂ ਸੁਣਿਆ ਹੋਇਆ ਹੋਏ ਔਰ ਜਿਹੜੇ ਨਾਟ ਰਿਲੇਟਡ ਟੂ ਦਾ ਕੇਸ ਪਿੰਡ ਵਾਲੇ ਸੀ ਉਹਨਾਂ ਨੂੰ ਵੀ ਬੜਾ ਇਸ ਗੱਲ ਦਾ ਦੁੱਖ ਹੈ ਕਿ ਸਾਡੇ ਪਿੰਡ ਦਾ ਨਾਮ ਇਸ ਤਰ੍ਹਾਂ ਦੇ ਕੇਸ ਨਾਲ ਐਸੋਸੀਏਟ ਹੋ ਗਿਆ ਮੈਡਮ ਹੋਰ ਇਸ ਮਾਮਲੇ 'ਚ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਹੁਣ ਤੱਕ ਇਹਦੇ 'ਚ ਜੀ ਸਾਡੀ 10 ਗ੍ਰਿਫਤਾਰੀਆਂ ਹੋ ਚੁੱਕੀਆਂ ਵਿੱਚ ਇਨਕਲੂਡਸ ਦਾ ਮੁੱਖ ਦੋਸ਼ੀ ਆਫ ਦਾ ਕੇਸ ਔਰ ਉਹਨਾਂ ਦੇ ਹੀ ਪੁੱਛਕਿੱਚੇ ਸਾਨੂੰ ਹੋਰ ਆਈਡੈਂਟੀਫਾਈ ਹੋਏ ਜਿਨ੍ਹਾਂ ਨੂੰ ਫਨਲੀ ਸਾਡੀ ਕਨਸਟੈਂਟਲੀ ਟੀਮਾਂ ਲੱਗੀਆਂ ਹੋਈਆਂ